ਕੱਲ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਉਹਨਾਂ ਨੇ ਕਿਹਾ 4 ਮਈ ਨੂੰ ਕਰਾਂਗੇ। 4 ਮਈ ਦਾ ਕੀ ਮਤਲਬ ਹੈ? 7 ਰਾਉਂਡ ਦੀਆਂ ਮੀਟਿੰਗਾਂ ਦੇ ਵਿੱਚ ਜਿਹੜਾ ਫੈਸਲਾ ਨਹੀਂ ਹੋ ਸਕਿਆ, ਅੱਗੇ ਫੈਸਲਾ ਸੁਆਹ ਕਰਨਾ ਇਹਨਾਂ ਨੇ। ਵਿਸ਼ਵਾਸਘਾਤ ਕਰ ਰਹੇ ਨੇ ਸੈਂਟਰ ਸਰਕਾਰ, ਪੰਜਾਬ ਸਰਕਾਰ। ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ। ਜੇ ਇਹਨਾਂ ਨੇ ਕੁਝ ਦੇਣਾ ਹੁੰਦਾ, ਇਹ ਉਦੋਂ ਹੀ ਦੇ ਦਿੰਦੇ। ਗੱਲਾਂ ਨੇ, ਗੱਲਾਂ ਨਾਲੇ ਘਰ ਪੂਰਾ ਕਰਦੇ ਨੇ, ਹੋਰ ਕੱਖ ਨਹੀਂ ਸਰਕਾਰਾਂ ਨੇ ਕਰਨਾ।
ਜਿਹੜੀ ਅਗਲੀ ਵਾਰੀ ਆ, ਉਹ ਕੌਮੀ ਇਨਸਾਫ ਮੋਰਚੇ ਦੀ ਆ, ਮੋਰਚੇ ਤੇ ਐਕਸ਼ਨ ਹੋ ਸਕਦਾ, ਇਹਨੂੰ ਚੁਕਵਾਇਆ ਜਾ ਸਕਦਾ?
ਕੋਈ ਨਹੀਂ, ਆ ਜਾਣ ਤੇ ਫਿਰ ਅਸੀਂ ਬੈਠੇ ਆ, ਜਦੋਂ ਆਊਗੇ ਦੇਖਾਂਗੇ ਫਿਰ। ਸਾਡੀਆਂ ਮੰਗਾਂ ਅੱਜ ਤੱਕ bhagwantmann ਨੇ ਕਿੰਨੀਆਂ, ਆਪ ਕਹਿੰਦਾ ਮੈਂ ਬਹਿੰਦਾ ਰਿਹਾ ਕਿਸਾਨਾਂ ਦੀਆਂ ਮੀਟਿੰਗਾਂ ਦੇ ਵਿੱਚ MSP ਦੇ ਰੌਲੇ ਤੇ। ਅੱਜ ਤੱਕ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਆਗੂ ਨੇ, ਉਹਨਾਂ ਨਾਲ ਕਦੇ ਇਹਨੇ ਬੈਠੇ ਹੀ ਨਹੀਂ। ਕੌਮੀ ਇਨਸਾਫ ਮੋਰਚੇ ਦਾ ਤੁਸੀਂ ਇਹਦੇ ਮੂੰਹੋਂ ਕਦੇ ਸੁਣਿਆ ਜ਼ਿਕਰ? 2 ਸਾਲਾਂ ਦੇ ਵਿੱਚ ਇਹਨੇ ਕੋਈ ਜ਼ਿਕਰ ਕਰਿਆ ਹੋਵੇ, ਕੋਈ ਸਟੇਟਮੈਂਟ ਦਿੱਤੀ ਹੋਵੇ? ਜਦੋਂ ਅੰਬ ਸਾਹਿਬ ਮੋਰਚਾ ਲੱਗਿਆ ਸੀ ਭਾਈ ਗੁਰਬਖਸ਼ ਸਿੰਘ ਦਾ, ਉਦੋਂ ਜਾ ਜਾ ਕੇ ਇਹੀ bhagwantmann ਕਹਿੰਦਾ ਹੁੰਦਾ ਸੀ, ਜੇ ਸਾਡੀ ਸਰਕਾਰ ਆਉਂਦੀ ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ। ਤੇ ਹੁਣ ਕਿਉਂ ਉਹਦੇ ਘੁੰਗਣੀਆਂ ਪੈ ਗਈਆਂ ਮੂੰਹ ਦੇ ਵਿੱਚ? ਇੱਕ ਜਿਹੜਾ ਕੇਜਰੀਵਾਲ ਹੈ ਤਾਂ ਹੁਣ ਦਿੱਲੀ ਤੋਂ ਉਹਨਾਂ ਨੇ ਕੱਢਿਆ, ਹੁਣ ਨਕਾਰਤਾ ਦਿੱਲੀ ਦੇ ਲੋਕਾਂ ਨੇ। ਉਹਦੇ ਹੱਥ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਸੀਗੀ, ਉਹ ਜੇ ਸਾਈਨ ਉਦੋਂ ਕਰ ਦਿੰਦਾ, ਉਹ ਬਾਹਰ ਆ ਜਾਂਦਾ, ਪਰ ਇਹਨਾਂ ਨੇ ਕਰਿਆ ਨਹੀਂ। ਪੰਜਾਬ ਦੇ ਲੋਕਾਂ ਨਾਲ ਧਰੋਕ ਮਾਰ ਰਹੇ ਨੇ। ਜੇ ਚਾਹਣ ਸਾਰਾ ਕੁਝ ਕਰ ਸਕਦੇ, ਕੇਜਰੀਵਾਲ ਵੀ ਕਰ ਸਕਦਾ ਸੀ, ਪਰ ਇਹਨੇ ਕਰਿਆ ਨਹੀਂ ਹੈਗਾ। ਇਹ ਅੰਦਰੋਂ ਬਹੁਤ ਸਿੱਖਾਂ ਨਾਲ ਖਾਰ ਖਾਂਦਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਕਿਸਾਨਾਂ ਦੇ ਨਾਲ ਮੀਟਿੰਗ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਸੱਤਵੇਂ ਗੇੜ ਦੀ ਮੀਟਿੰਗ ਸੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ, PunjabPolice ਦੇ ਵੱਲੋਂ ਐਕਸ਼ਨ ਕੀਤਾ ਗਿਆ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਪਰ ਵੱਡੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਇੱਕ ਸਾਲ ਦੇ ਲੰਬੇ ਵਕਫੇ ਦੇ ਦਰਮਿਆਨ ਡਟੇ ਹੋਏ ਸੀ, ਉਹਨਾਂ ਦਾ ਵੀ ਉੱਥੋਂ ਜਿਹੜਾ ਮੋਰਚਾ ਹੈ ਚੁਕਵਾ ਦਿੱਤਾ ਗਿਆ, ਰਸਤੇ ਨੂੰ ਪੂਰੀ ਤਰ੍ਹਾਂ ਦੇ ਨਾਲ ਸਾਫ਼ ਕਰ ਦਿੱਤਾ ਗਿਆ ਹੈ। ਔਰ ਉਸ ਤੋਂ ਬਾਅਦ ਵੱਡੀਆਂ ਕਨਸੂਆਂ ਇਹ ਵੀ ਨੇ ਕਿ ਜਿਹੜਾ komiinsafmorchachandigarh ਤੇ ਮੋਹਾਲੀ ਦੀਆਂ ਬਰੂਹਾਂ ਦੇ ਉੱਪਰ ਚੱਲ ਰਿਹਾ ਏ, ਇਹਦੇ ਉੱਪਰ ਵੀ ਐਕਸ਼ਨ ਕੀਤਾ ਜਾ ਸਕਦਾ ਏ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਨਿਹੰਗ ਸਿੰਘ ਫੌਜਾਂ ਲੰਬੇ ਸਮੇਂ ਤੋਂ ਡਟੀਆਂ ਹੋਈਆਂ ਨੇ ਔਰ ਨਿਹੰਗ ਸਿੰਘ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਕਿ ਜਿਸ ਹਿਸਾਬ ਦੇ ਨਾਲ ਕੱਲ ਕਿਸਾਨਾਂ ਦੇ ਉੱਪਰ PunjabPolice ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ, ਤੁਸੀਂ ਵੀ ਗਾਹੇ ਬਗਾਹੇ ਉੱਥੇ ਜਾਂਦੇ ਰਹੇ ਹੋ ਔਰ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਰਹੇ ਹੋ, ਕੀ ਲੱਗਦਾ ਕਿ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਸ ਘਟਨਾਕ੍ਰਮ ਨੂੰ?
ਦੇਖੋ, ਇਹ ਜਿਹੜੀ ਅਤਿ ਨਿੰਦਣਯੋਗ ਘਟਨਾ ਹੋਈ ਆ, ਇਹ ਪੰਜਾਬ ਸਰਕਾਰ ਨੂੰ ਨਹੀਂ ਸੀ ਇਸ ਤਰ੍ਹਾਂ ਕਰਨਾ ਚਾਹੀਦਾ। ਕਿਸਾਨ ਆਗੂਆਂ ਨਾਲ ਵਿਸ਼ਵਾਸਘਾਤ ਕੀਤਾ ਗਿਆ, ਧੋਖਾ ਕੀਤਾ ਗਿਆ। ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ ਮੀਟਿੰਗ ਕਰਕੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਜਦੋਂ ਬਾਹਰ ਮੋਹਾਲੀ ਪੰਜਾਬ 'ਚ ਉਹ ਐਂਟਰ ਹੋਏ, ਉਹਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਧੱਕੇ ਨਾਲ।
ਤੇ ਹਜ਼ਾਰਾਂ ਦੀ ਫੋਰਸ Shambhuborder, KhanauriBorder ਤੇ ਭੇਜ ਕੇ ਜਿਹੜੇ ਹੈਗੇ ਨੇ ਜਬਰੀ ਜਿਹੜਾ ਮੋਰਚਾ ਧਰਨਾ ਸੀ ਉਹ ਚੱਕਿਆ ਗਿਆ। ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਉਹ ਸਾਡੇ ਕਿਸਾਨ ਨੇ, ਉਹ ਵੀ ਸਾਡੇ ਵੀਰ ਨੇ। ਤਕਰੀਬਨ 3-4 ਕਿਲੋਮੀਟਰ ਲੰਬਾ ਜਿਹੜਾ ਹੈਗਾ ਉਹ ਧਰਨਾ ਸੀ। ਉਹਦੇ ਵਿੱਚ ਲੱਖਾਂ ਕਰੋੜਾਂ ਦਾ ਜਿਹੜਾ ਹੈਗਾ ਸਮਾਨ ਕਿਸਾਨਾਂ ਦਾ ਨੁਕਸਾਨਿਆ ਗਿਆ। ਹੋ ਸਕਦਾ ਉਸ ਜਿਵੇਂ ਵੱਡੇ ਕਿਸਾਨ ਸੀ ਉਹਨਾਂ ਕੋਲ ਨਕਦੀ ਵੀ ਹੋਵੇ, ਤੇ ਨੁਕਸਾਨ ਜਿਹੜਾ ਟੈਂਟ ਲਾਏ ਸੀ, ਜਿਹੜਾ ਉਹਨਾਂ ਨੇ ਬਣਾਇਆ ਸੀ, ਜਾਂ ਟਰੈਕਟਰ ਟਰਾਲੀ ਦੇ ਵਾਹਨਾਂ ਦਾ ਵੀ ਨੁਕਸਾਨ ਹੋਇਆ, ਜਿਹੜੇ ਚੱਕ ਚੱਕ ਟਰਾਲੀਆਂ ਖੇਤਾਂ 'ਚ ਸੁੱਟਤੀਆਂ, ਕੋਈ ਪਰਵਾਹ ਨਹੀਂ ਕੀਤੀ। ਸਟੇਜ ਜਿਸ ਤਰ੍ਹਾਂ ਪੱਟੀ ਗਈ, ਬਹੁਤ ਵੱਡਾ ਨੁਕਸਾਨ ਜਿਹੜਾ PunjabPolice ਨੇ ਕਰਿਆ। ਉਹਨਾਂ ਨੂੰ ਟਾਈਮ ਹੀ ਨਹੀਂ ਦਿੱਤਾ ਕਿਸਾਨਾਂ ਨੂੰ। ਹੁਣ ਕੱਲ੍ਹ ਅਫਸਰ ਬੋਲ ਰਹੇ ਸੀ ਵੀ 10 ਮਿੰਟ ਦਾ ਸਮਾਂ ਦਿੱਤਾ। 10 ਮਿੰਟਾਂ ਦੇ ਵਿੱਚ ਕੀ ਕਰ ਸਕਦਾ ਬੰਦਾ? ਘੱਟ ਤੋਂ ਘੱਟ ਉਹਨੂੰ 2-4 ਘੰਟੇ ਦਿੰਦੇ ਵੀ ਭਾਈ ਤੁਹਾਨੂੰ 2 ਜਾਂ 4 ਘੰਟੇ ਦਿੱਤੇ ਨੇ, ਆਪਦਾ ਇੱਥੋਂ ਸਮਾਨ ਚੱਕ ਲਓ ਜਿਹੜਾ ਚੱਕਿਆ ਜਾਂਦਾ ਚੱਕ ਲਓ, ਫਿਰ ਅਸੀਂ ਆਪਦਾ।
ਜੀ,
ਹੁਣ ਗੌਰਮੈਂਟ ਆਪਦੀ ਆਈ ਤੇ ਆ ਗਈ, ਉਹਨੇ ਕਿਹਾ ਵੀ ਸਾਨੂੰ ਉੱਪਰੋਂ ਆਰਡਰ ਹੋ ਗਏ। ਪੁਲਿਸ ਅਫਸਰ ਤਾਂ ਉਹੀ ਨੇ ਜਿਹੜੇ ਦਿਨ ਰਾਤ ਉੱਥੇ ਮੋਰਚੇ ਜਾ ਕੇ ਉਹਨਾਂ ਦੀ ਪੱਖ ਪੂਰਦੇ ਸੀਗੇ। 1 ਲੱਖ ਤੱਕ ਤੇਵਰ ਉਹਨਾਂ ਦੇ ਵਰਗ ਬਦਲ ਗਏ ਇਹ, ਕਿਉਂਕਿ ਉਹਨਾਂ ਨੂੰ ਉੱਪਰੋਂ ਹੁਕਮ ਆ ਗਿਆ। ਜੋ ਉੱਪਰੋਂ ਹੁਕਮ ਆਉਣਾ ਉਹਨਾਂ ਨੇ ਉਹੀ ਕਰਨਾ। ਪਹਿਲਾਂ ਕਿਸਾਨਾਂ ਦੇ ਹਿਤੈਸ਼ੀ ਸੀ ਤੇ ਇੱਕ ਦਿਨ ਦੇ ਵਿੱਚ ਹੀ ਉਹ ਰਾਤੋਂ ਰਾਤ ਬਦਲ ਗਏ, ਤਾਂ ਤੋਂ ਉਹ ਸਖਤੀ ਦਾ ਆਰਡਰ ਆ ਗਿਆ। ਉਹਨਾਂ ਨੇ ਤਾਂ ਉਹ ਮੰਨਣੇ, ਉਹਨਾਂ ਤਾਂ ਨੌਕਰ ਨੇ ਉਹਨਾਂ ਇੱਕ ਸਰਕਾਰ ਦੇ, ਜੋ ਸਰਕਾਰ ਨੇ ਕਹਿਣਾ ਉਹਨਾਂ ਨੇ ਤਾਂ ਉਹੀ ਕਰਨੀ ਆ। ਪਰ ਜਿਹੜਾ ਸਮਾਂ ਬਹੁਤ ਘੱਟ ਦਿੱਤਾ ਗਿਆ ਕਿਸਾਨਾਂ ਨੂੰ, 10 ਮਿੰਟਾਂ ਦਾ, 2-4 ਘੰਟੇ ਦਿੰਦੇ ਵੀ ਤੁਸੀਂ ਆਪਦਾ ਸਮਾਨ ਲੈ ਜਾਓ ਇੱਥੋਂ ਕੱਢ ਕੇ, ਨਹੀਂ ਫਿਰ ਅਸੀਂ ਆਪਦਾ ਐਕਸ਼ਨ ਕਰਾਂਗੇ।
ਮਾਨ ਸਰਕਾਰ ਦੇ ਵੱਲੋਂ ਜਿਹੜਾ ਪੁਲਿਸ ਦੇ ਰਾਹੀਂ ਐਕਸ਼ਨ ਕਰਵਾਇਆ ਗਿਆ ਹੈ, ਇਸ ਚੀਜ਼ ਨੂੰ ਲੈ ਕੇ ਰਾਜਸੀ ਸਭਾਵਾਂ ਦੇ ਅੰਦਰ ਚਰਚਾਵਾਂ ਨੇ ਕਿ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ।
ਸਮਾਂ ਨਹੀਂ ਦਿੱਤਾ।
ਪਹਿਲਾਂ ਮੀਟਿੰਗ ਤੇ ਬੁਲਾਇਆ, ਉਸ ਤੋਂ ਬਾਅਦ ਚੰਡੀਗੜ੍ਹ ਤੋਂ ਬਾਅਦ ਜਿਉਂ ਹੀ ਉਹ ਮੋਹਾਲੀ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਹਨਾਂ ਨੂੰ ਕਾਬੂ ਦੇ ਵਿੱਚ ਲੈ ਲਿਆ ਜਾਂਦਾ, ਤੇ ਤਿਆਰੀਆਂ ਪਹਿਲਾਂ ਤੋਂ ਸੀਗੀਆਂ।
ਤੇ ਉਹ ਤਾਂ ਹੈਗੀ ਸੀ, ਸਾਰਾ ਕੁਝ ਹੋ ਗਿਆ ਸੀ ਕੱਲ੍ਹ। ਜਿਵੇਂ ਜਦੋਂ ਸ਼ਾਮ ਤੋਂ ਬਾਅਦ, ਦੁਪਹਿਰ ਤੋਂ ਬਾਅਦ ਜਦੋਂ ਇਹ ਮੀਡੀਆ ਦੇ ਵਿੱਚ ਆਉਣ ਲੱਗ ਗਿਆ ਵੀ ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਲਾਉਣ ਲੱਗ ਪਏ ਆ, ਨੈੱਟ ਬੰਦ ਕਰਤਾ, ਉੱਥੋਂ ਪਤਾ ਚੱਲ ਗਿਆ ਸੀ ਵੀ ਇਹ ਹੁਣ ਜਿਹੜਾ ਮੋਰਚਾ ਚੱਕਣਗੇ, ਆਪਦੀ ਆਈ ਤੇ ਆ ਗਏ। ਤੇ ਜਿਹੜੇ ਪੂਰੇ ਦੇਖੋ ਜਿਸ ਤਰ੍ਹਾਂ ਉਹਨਾਂ ਨੂੰ ਸੱਦਿਆ ਗਿਆ ਵਿਸ਼ਵਾਸ ਦੇ ਵਿੱਚ ਲੈ ਕੇ, ਉਹਨਾਂ ਨੂੰ ਇਹ ਕਿਸੇ ਨੂੰ ਪਤਾ ਨਹੀਂ ਸੀ। ਉਹ ਇਕੱਲੇ ਕਿਸਾਨਾਂ ਨੂੰ ਕਿ ਕਿਸੇ ਹੋਰ ਨੂੰ ਵੀ ਪਤਾ ਸੀ ਵੀ ਇਹਦਾ ਸਿਰਫ ਪੁਲਿਸ ਪ੍ਰਸ਼ਾਸਨ ਨੂੰ ਜਾਂ ਇਹਨਾਂ ਨੂੰ ਪਤਾ ਸੀ ਵੀ ਅਸੀਂ ਇਹ ਕਾਰਵਾਈ ਕਰਨੀ ਆ, ਹੋਰ ਕਿਸੇ ਨੂੰ ਭਿਣਕ ਨਹੀਂ ਪੈਣ ਦਿੱਤੀ। ਜੇ ਪਹਿਲਾਂ ਪਤਾ ਲੱਗ ਜਾਂਦਾ, ਹੋ ਸਕਦਾ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਲੋਕ ਚਲੇ ਜਾਂਦੇ, ਕਿਸਾਨ ਇਕੱਠੇ ਹੋ ਜਾਂਦੇ। ਉਹ ਉਹਨਾਂ ਨੇ ਮੌਕਾ ਨਹੀਂ ਦਿੱਤਾ। ਵਿਸ਼ਵਾਸ ਇਹੀ ਹੋ ਗਿਆ ਵੀ ਦੇਖੋ ਇਹ ਸਾਰਾ ਕਰਾਇਆ ਸੈਂਟਰ ਸਰਕਾਰ ਨੇ ਆ, bhagwantmann ਦੇ ਮੋਢੇ ਤੇ ਧਰ ਕੇ ਚਲਾਤੀ।
ਤੇ ਇਹ ਸਮਝ ਨਹੀਂ ਸਕਿਆ, ਵਰਤਿਆ ਗਿਆ ਇਹ, ਲੋਕਾਂ ਦੇ ਮਨੋਂ ਲਾਹਤਾ।
bjp ਦੇ ਜਿਹੜੇ ਲੀਡਰਾਂ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਪਤਾ ਹੋ ਸਕਦਾ ਹੈ ਕਿ ਇਸ ਤਰ੍ਹਾਂ ਐਕਸ਼ਨ ਹੋਊਗਾ ਕਿਸਾਨਾਂ ਤੇ?
ਇਹ ਕਿਵੇਂ ਹੋਵੇ ਵੀ ਉਹਨਾਂ ਨੂੰ ਪਤਾ ਨਾ ਹੋਵੇ? ਇਹ ਕਿਵੇਂ ਹੋ ਸਕਦਾ? ਪਹਿਲਾਂ ਮੈਨੂੰ ਐਵੇਂ ਦੱਸੋ, ਕੱਲ੍ਹ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਉਹਨਾਂ ਨੇ ਕਿਹਾ 4 ਮਈ ਨੂੰ ਕਰਾਂਗੇ। 4 ਮਈ ਦਾ ਕੀ ਮਤਲਬ ਆ? 1.5 ਮਹੀਨਾ ਪਹਿਲਾਂ ਠੋਕੀ ਅੱਗੇ ਬੈਠ ਕੇ ਕਿੰਨੀਆਂ ਮੀਟਿੰਗਾਂ, ਸੱਤਵੇਂ ਤੁਸੀਂ ਤਾਂ ਦੱਸਦੇ 7 ਰਾਊਂਡ ਦੀਆਂ ਮੀਟਿੰਗ, 7 ਰਾਊਂਡ ਦੀਆਂ ਮੀਟਿੰਗਾਂ ਦੇ ਵਿੱਚ ਜਿਹੜਾ ਫੈਸਲਾ ਨਹੀਂ ਹੋ ਸਕਿਆ, ਅੱਗੇ ਫੈਸਲਾ ਸੁਆਹ ਕਰਨਾ ਇਹਨਾਂ ਨੇ। ਸਿਰਫ ਇੱਕ ਉਹ ਕਹਿੰਦੇ ਲੋਲੀਪੌਪ ਦਿਖਾਇਆ, ਉਹ ਦਿੰਦੇ ਨੇ ਇਹਨਾਂ ਨੂੰ। ਹੋਰ ਜਿਹੜਾ ਵਿਸ਼ਵਾਸਘਾਤ ਕਰ ਰਹੇ ਨੇ ਸੈਂਟਰ ਸਰਕਾਰ, ਪੰਜਾਬ ਸਰਕਾਰ, ਇਹਨਾਂ ਨੇ ਕੁਛ ਨਹੀਂ ਦੇਣਾ ਹੈਗਾ। ਜੇ ਇਹਨਾਂ ਨੇ ਕੁਛ ਦੇਣਾ ਹੁੰਦਾ ਇਹ ਉਦੋਂ ਹੀ ਦੇ ਦਿੰਦੇ। MSP ਕੱਖ ਨਹੀਂ ਦੇਣਾ ਇਹਨਾਂ ਨੇ, ਗੱਲਾਂ ਨੇ, ਗੱਲਾਂ ਨਾਲੇ ਘਰ ਪੂਰਾ ਕਰਦੇ ਨੇ, ਹੋਰ ਕੱਖ ਨਹੀਂ ਸਰਕਾਰਾਂ ਨੇ ਕਰਨਾ। ਸਰਕਾਰ ਸਾਡੀ ਚੁਣੀ ਹੋਈ ਆ, ਸਰਕਾਰ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ ਬਿਠਾਲ ਕੇ। ਜਦੋਂ ਮਹੀਨਾ ਡੇਢ ਮਹੀਨੇ ਦੀ ਉਹ ਅੱਗੇ ਪਾ ਦਿੰਦੇ ਨੇ ਵੀ ਅਗਲੇ ਮਹੀਨੇ ਡੇਢ ਮਹੀਨੇ ਬਾਅਦ ਫੇਰ ਬੈਠਾਂਗੇ, ਉਹਦੇ ਵਿੱਚ ਕੱਖ ਨਹੀਂ ਨਿਕਲਦਾ। ਇਹ ਜੇ ਸਿੱਟਾ ਨਿਕਲਣਾ ਹੋਵੇ ਇੱਕ ਦੋ ਬੈਠਕਾਂ ਦੇ ਵਿੱਚ ਹੀ ਨਿਕਲ ਜਾਂਦਾ ਹੁੰਦਾ।
ਜਿਹੜਾ ਕਿਸਾਨਾਂ ਦੇ ਉੱਪਰ ਐਕਸ਼ਨ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਕਹਿੰਦੇ ਜਿਹੜੀ ਅਗਲੀ ਵਾਰੀ ਆ ਉਹ ਕੌਮੀ ਇਨਸਾਫ ਮੋਰਚੇ ਦੀ ਆ, ਮੋਰਚੇ ਤੇ ਐਕਸ਼ਨ ਹੋ ਸਕਦਾ, ਇਹਨੂੰ ਚੁਕਵਾਇਆ ਜਾ ਸਕਦਾ।
ਕੋਈ ਨਹੀਂ, ਆ ਜਾਣ ਤੇ ਫਿਰ ਅਸੀਂ ਬੈਠੇ ਹਾਂ, ਜਦੋਂ ਆਊਗੇ ਦੇਖਾਂਗੇ, ਫਿਰ ਸਮਾਂ ਆਉਣ ਦਿਓ, ਦੇਖਾਂਗੇ। ਐਂ ਤਾਂ ਨਹੀਂ ਅਸੀਂ ਹੁਣ ਜਾਂਦੇ ਹੈਗੇ ਵੀ ਸਾਨੂੰ ਉਹ ਕਰਦੇ ਨੇ, ਇੱਥੇ ਬੈਠੇ ਹਾਂ, ਜਦੋਂ ਆਉਣਗੇ ਫਿਰ ਦੇਖਾਂਗੇ ਉਹ ਸਮੇਂ ਦੇ ਮੁਤਾਬਕ। ਦੇਖੋ, ਉੱਥੇ ਰੌਲਾ ਸੀਗਾ ਰਾਹ ਖੋਲ੍ਹਣ ਦਾ। ਕੌਮੀ ਇਨਸਾਫ ਮੋਰਚਾ ਅੱਜ ਤੋਂ 1.5 ਸਾਲ ਪਹਿਲਾਂ ਚੱਕਿਆ ਜਾਂਦਾ ਜੇ ਇਹ ਸੜਕ ਨਾ ਖੁੱਲ੍ਹਦੀ। ਉਹ ਸੜਕ ਖੋਲ੍ਹਣ ਕਰਕੇ ਹਾਈ ਕੋਰਟ ਦਾ ਉਦੋਂ ਆਰਡਰ ਸੀ, ਸੜਕ ਖੋਲ੍ਹਣ ਕਰਕੇ ਜਿਹੜਾ ਇਹ ਕੌਮੀ ਇਨਸਾਫ ਮੋਰਚਾ ਹੁਣ ਤੱਕ ਟਿਕ ਗਿਆ। ਹੁਣ ਉਹਨਾਂ ਨੇ ਬਹਾਨਾ ਲੈ ਲਿਆ ਵੀ ਦੂਜੀ ਸੜਕ ਖੋਲ੍ਹਣੀ ਅਸੀਂ, ਕਿਹਾ ਉਹਨਾਂ ਨੇ ਸਾਨੂੰ। ਦੇਖੋ, ਮੈਂ ਕਿਹਾ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਨਹੀਂ ਕਰਨੀ, ਜੋ ਕਰਨੀ ਹੈ ਜਿਹੜੀ ਇੱਥੇ ਤਾਲਮੇਲ ਕਮੇਟੀ ਆ ਉਹ ਕਰੇ।
ਗੱਲਬਾਤ ਕਰਨ ਵਾਸਤੇ ਆਇਆ ਸੀ ਪ੍ਰਸ਼ਾਸਨ ਤੁਹਾਡੇ ਕੋਲੇ?
ਉਹ ਸਾਨੂੰ ਸੁਨੇਹੇ ਲਾਏ ਨੇ ਉਹਨਾਂ ਨੇ, ਉਹ ਕਰਨ ਗੱਲ, ਅਸੀਂ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ। ਜਿਹੜੀ ਤਾਲਮੇਲ ਕਮੇਟੀ ਉਹ ਗੱਲ ਕਰੇ। ਅਸੀਂ ਤਾਂ ਇੱਕ ਉਹਨਾਂ ਦੇ ਰਾਖੇ ਬੈਠੇ ਹਾਂ ਮੋਰਚੇ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ ਵੀ ਇੱਥੇ ਕੋਈ ਐਸੀ ਘਟਨਾ ਨਾ ਘਟ ਜੇ। ਜਿਹੜੀ ਗੱਲਬਾਤ ਕਰਨੀ ਹੈ ਉਠਾਉਣ ਦੀ ਜਾਂ ਚੱਕਣ ਦੀ, ਇਹ ਤਾਲਮੇਲ ਕਮੇਟੀ ਨੇ ਕਰਨੀ ਹੈ। ਜਿਵੇਂ ਉਹ ਜੋ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ। ਗੱਲ ਇਹ ਆ, ਦੇਖੋ ਵੀ ਸਾਡੀਆਂ ਮੰਗਾਂ ਅੱਜ ਤੱਕ bhagwantmann ਨੇ ਕਿੰਨੀਆਂ ਆਪ ਕਹਿੰਦਾ ਮੈਂ ਬਹਿੰਦਾ ਰਿਹਾ ਕਿਸਾਨਾਂ ਦੀਆਂ ਮੀਟਿੰਗਾਂ ਦੇ ਵਿੱਚ MSP ਦੇ ਰੌਲੇ ਤੇ। ਅੱਜ ਤੱਕ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਆਗੂ ਨੇ ਉਹਨਾਂ ਨਾਲ ਕਦੇ ਇਹਨੇ ਬੈਠੇ ਹੀ ਨਹੀਂ। ਕੌਮੀ ਇਨਸਾਫ ਮੋਰਚੇ ਦਾ ਤੁਸੀਂ ਇਹਦੇ ਮੂੰਹੋਂ ਕਦੇ ਸੁਣਿਆ ਜ਼ਿਕਰ? 2 ਸਾਲਾਂ ਦੇ ਵਿੱਚ ਇਹਨੇ ਕੋਈ ਜ਼ਿਕਰ ਕਰਿਆ ਹੋਵੇ, ਕੋਈ ਸਟੇਟਮੈਂਟ ਦਿੱਤੀ ਹੋਵੇ? ਜਦੋਂ ਅੰਬ ਸਾਹਿਬ ਮੋਰਚਾ ਲੱਗਿਆ ਸੀ ਭਾਈ ਗੁਰਬਖਸ਼ ਸਿੰਘ ਦਾ, ਉਦੋਂ ਜਾ ਜਾ ਕੇ ਇਹੀ bhagwantmann ਕਹਿੰਦਾ ਹੁੰਦਾ ਸੀ ਜੇ ਸਾਡੀ ਸਰਕਾਰ ਆਉਂਦੀ ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ। ਤੇ ਹੁਣ ਕਿਉਂ ਉਹਦੇ ਘੁੰਗਣੀਆਂ ਪੈ ਗਈਆਂ ਮੂੰਹ ਦੇ ਵਿੱਚ?
bhagwantmann ਦਾ ਭੇਜਿਆ ਇੱਕ ਮੰਤਰੀ ਤੇ ਆਇਆ ਸੀ, ਇੱਕ ਮਹੀਨੇ ਦਾ ਸਮਾਂ ਦੇ ਕੇ ਕਹਿੰਦਾ ਸੀ ਮੰਗਾਂ ਦਾ ਹੱਲ ਹੋ ਜੂ ਇਹਨਾਂ ਦਾ।
ਤੇ 15 ਅਗਸਤ ਨੂੰ ਆਇਆ ਸੀ, ਹੁਣ ਤੁਸੀਂ ਦੇਖ ਲਓ ਵੀ ਸਮਾਂ ਕਿੰਨਾ ਹੋ ਗਿਆ। ਇਹ ਤਾਂ ਦੇਖੋ ਕਹਿੰਦੇ ਨੇ ਵੀ ਇਹਨਾਂ ਦੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਹੁੰਦਾ। ਉਹ ਆਇਆ ਸੀ ਧਾਲੀਵਾਲ, ਇੱਕ ਮਹੀਨੇ ਦਾ ਸਮਾਂ ਦੇ ਗਿਆ ਸੀ, ਮਾਰਚ ਚੱਲ ਪਿਆ, ਮੈਨੂੰ ਲੱਗਦਾ 6 ਮਹੀਨੇ 7-8 ਮਹੀਨੇ ਹੋ ਗਏ ਉਹਨੂੰ ਉਸ ਗੱਲਾਂ ਨੂੰ। ਪਰ ਇਹਨਾਂ ਦੀਆਂ ਗੱਲਾਂ ਤੇ ਕੋਈ ਫਾਇਦਾ ਨਹੀਂ ਹੈਗਾ ਨਾ, ਇਹ ਸਿਰਫ ਇੱਕ ਦਿਖਾਉਂਦੇ ਨੇ, ਵਿਸ਼ਵਾਸ ਦਿਖਾਉਂਦੇ ਨੇ, ਗੱਲਾਂ ਗੱਲਾਂ ਨਾਲ ਹੀ ਘਰ ਪੂਰਾ ਕਰਦੇ ਨੇ, ਕੰਮ ਕੋਈ ਵੀ ਨਹੀਂ ਕਰਦੇ। ਜਿੰਨਾ ਕੁ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਆ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਜਿਹੜਾ ਚੱਲ ਰਿਹਾ, 3 ਜਿਹੜੇ ਸਿੰਘ ਨੇ ਉਹਨਾਂ ਨੂੰ ਜਿਹੜੀ ਹੈਗੀ ਜ਼ਮਾਨਤ ਹੋਈ ਆ। ਹੁਣ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ, ਉਹ ਤਾਂ ਇਹਨਾਂ ਦੇ ਹੱਥ 'ਚ ਆ ਨਾ ਪੰਜਾਬ ਸਰਕਾਰ ਦੇ, ਉਹ ਉਹਨਾਂ ਨੂੰ ਰਿਹਾ ਕਰਨ, ਉਹਨਾਂ ਨੂੰ ਕਿਉਂ ਨਹੀਂ ਕਰਦੇ? ਇੱਕ ਜਿਹੜਾ ਕੇਜਰੀਵਾਲ ਇਹ ਤਾਂ ਹੁਣ ਦਿੱਲੀ ਤੋਂ ਉਹਨਾਂ ਨੇ ਕੱਢਿਆ, ਹੁਣ ਨਕਾਰਤਾ ਦਿੱਲੀ ਦੇ ਲੋਕਾਂ ਨੇ। ਉਹਦੇ ਹੱਥ 'ਚ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਸੀਗੀ, ਉਹ ਜੇ ਸਾਈਨ ਉਦੋਂ ਕਰ ਦਿੰਦਾ ਉਹ ਬਾਹਰ ਆ ਜਾਂਦਾ, ਪਰ ਇਹਨਾਂ ਨੇ ਕਰਿਆ ਨਹੀਂ। ਪੰਜਾਬ ਦੇ ਲੋਕਾਂ ਨਾਲ ਧਰੋਕ ਮਾਰ ਰਹੇ ਨੇ। ਕੋਈ ਗੱਲ ਨਹੀਂ, ਲੋਕ ਸਾਰਾ ਕੁਝ ਦੇਖਦੇ ਨੇ।
ਕੇਜਰੀਵਾਲ ਨੇ ਸਾਈਨ ਤੇ ਕੀਤੇ ਨਹੀਂ, ਕੀ ਲੱਗਦਾ ਕਿ ਹੁਣ ਉੱਥੇ ਭਾਜਪਾ ਦੀ ਸਰਕਾਰ ਹੈ, ਭਾਜਪਾ ਤੋਂ ਉਮੀਦ ਹੈਗੀ ਉਹ ਕਰ ਸਕਦੇ ਸਾਈਨ, ਉੱਥੇ ਹੋ ਸਕਦੀ ਰਿਹਾਈ ਭਾਈ ਸਾਹਿਬ ਉਹਨਾਂ ਦੀ?
ਕਰ ਸਕਦੇ ਨੇ ਜੇ ਚਾਹਣ ਤਾਂ, ਜੇ ਚਾਹਣ ਸਾਰਾ ਕੁਝ ਕਰ ਸਕਦੇ। ਕੇਜਰੀਵਾਲ ਵੀ ਕਰ ਸਕਦਾ ਸੀ, ਪਰ ਇਹਨੇ ਕਰਿਆ ਨਹੀਂ ਹੈਗਾ। ਇਹ ਅੰਦਰੋਂ ਬਹੁਤ ਸਿੱਖਾਂ ਨਾਲ ਖਾਰ ਖਾਂਦਾ। ਦੇਖੋ ਇਹਨੇ 2-3 ਵਾਰੀ ਸਰਕਾਰ ਬਣਾ ਲਈ ਉੱਥੇ, ਮੈਨੂੰ ਇੱਕ ਵੀ ਬੰਦਾ ਦੱਸੋ ਇਹਨੇ ਕੋਈ ਸਿੱਖ ਮੰਤਰੀ ਲਿਆ ਹੋਵੇ ਦਿੱਲੀ ਦੇ ਵਿੱਚ? ਕਿਸੇ ਨੂੰ ਮੰਤਰੀ ਬਣਾਇਆ ਸਿੱਖ ਨੂੰ? ਨਹੀਂ ਨਾ ਬਣਾਇਆ। ਇਹ ਦਿਲੋਂ ਚਾਹੁੰਦਾ ਹੀ ਨਹੀਂ। ਇਹਦਾ ਪੰਜਾਬ ਦੇ ਲੋਕ ਬੋਲੇ ਨੇ ਜਿਹੜੇ ਇਹਨਾਂ ਨੂੰ ਲੈ ਕੇ ਆ ਗਏ। ਕੋਈ ਗੱਲ ਨਹੀਂ, ਲੋਕਾਂ ਨੇ ਸਮਝ ਲਿਆ, ਸਿੱਖ ਲਿਆ। ਜਿਹੜਾ ਕੱਲ੍ਹ ਦੀ ਘਟਨਾ ਹੋਈ ਹੈ, ਇਹਨੇ ਬਹੁਤ ਵੱਡਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਬਹੁਤ ਵੱਡਾ, ਇਹ ਕਹਿੰਦੇ ਸੀ ਬਦਲਾਅ, ਹੁਣ ਲੋਕਾਂ ਦੇ ਵਿੱਚ ਬਦਲਾਅ ਆ ਗਿਆ ਇਹਨਾਂ ਪ੍ਰਤੀ। ਇਹ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਪਰ ਹੁਣ ਲੋਕਾਂ ਦੇ ਵਿੱਚ ਕੱਲ੍ਹ ਦਾ ਇਹਨਾਂ ਨੇ ਵੱਡਾ ਬਦਲਾਅ ਲਿਆਂਦਾ।
ਕੌਮੀ ਮੋਰਚਾ ਉਠਾਉਣ ਦੀਆਂ ਚਰਚਾਵਾਂ ਦੇ ਵਿਚਾਲੇ ਇੱਥੋਂ ਦੀ ਜਿਹੜੀ ਤਾਲਮੇਲ ਕਮੇਟੀ ਹੈ ਮੋਰਚੇ ਦੀ, ਕੀ ਲੱਗਦਾ ਕਿ ਉਹਨਾਂ ਦੇ ਨਾਲ ਬੈਠ ਕੇ ਭਵਿੱਖ ਨੂੰ ਲੈ ਕੇ ਕੋਈ ਰਣਨੀਤੀ ਤਿਆਰ ਕੀਤੀ ਹੈ, ਕੋਈ ਖਾਕਾ ਤਿਆਰ ਹੋ ਸਕਿਆ ਆ?
ਇਹ ਕਰਨ ਹੁਣ, ਇਹ ਤਾਂ ਆਪਸ ਵਿੱਚ ਫੱਟੇ ਫਿਰਦੇ ਨੇ, ਤਾਲਮੇਲ ਕਮੇਟੀ ਦੇ ਮੈਂਬਰ ਹੀ ਨਹੀਂ ਇਕੱਠੇ ਹੁੰਦੇ। ਖਾਕਾ ਇਹਨਾਂ ਨੇ ਸੁਆਹ ਤਿਆਰ ਕਰਨਾ, ਸਾਡੇ ਤਾਂ ਮੂੰਹੋਂ ਸੱਚ ਨਿਕਲ ਜਾਂਦਾ।
ਇਸ ਕਰਕੇ ਪਹਿਲਾਂ ਮੈਂ ਇਹਦੀਆਂ ਗੱਲਾਂ ਕਰਕੇ ਕਮੇਟੀ ਦੇ ਵਿੱਚ ਮੈਂ ਨਾ ਰਹਿਣਾ ਨਹੀਂ ਤੁਹਾਡੀ ਕਮੇਟੀ 'ਚ। ਜਦੋਂ ਕਮੇਟੀ ਦੇ ਆਪਸ ਦੇ ਵਿੱਚ ਤਾਲਮੇਲ ਤਾਂ ਹੁੰਦਾ ਵੀ ਆਪਸ ਵਿੱਚ, ਉਹ ਸਾਡਾ ਆਪਸ ਵਿੱਚ ਤਾਲਮੇਲ ਨਹੀਂ ਬੈਠਿਆ ਸਰਕਾਰ ਨਾਲ। 2.25 ਸਾਲਾਂ ਦੇ ਵਿੱਚ 25-26 ਮਹੀਨੇ ਹੋ ਗਏ, 25-26 ਮਹੀਨਿਆਂ ਦੇ ਵਿੱਚ ਇਹ ਪੰਜਾਬ ਦੇ ਸੀਐਮ ਦੇ ਨਾਲ ਅਸੀਂ ਬੈਠ ਨਹੀਂ ਸਕੇ। ਸੈਂਟਰ ਤੱਕ ਕਦੋਂ ਪਹੁੰਚ ਕਰਾਂਗੇ ਅਸੀਂ?
ਜਿਸ ਹਿਸਾਬ ਦੇ ਨਾਲ ਪ੍ਰੈਸ਼ਰਾਈਜ਼ ਕਰਨਾ ਚਾਹੀਦਾ ਸੀ, ਲੱਗਦਾ ਕਿ ਉਹਦੇ ਵਿੱਚ ਘਾਟ ਰਹੀ ਕੋਈ?
ਨਹੀਂ ਹੋਇਆ, ਨਹੀਂ ਹੋਇਆ, ਸਾਡੀ ਆਬਾਦੀ ਘਟ ਰਹੀ ਹੈ। ਨਹੀਂ ਪ੍ਰੈਸ਼ਰ ਅਸੀਂ ਸਰਕਾਰ ਤੇ ਐਡਾ ਬਣਾ ਸਕੇ। 5-4 ਮਹੀਨੇ ਰਿਹਾ, ਉਸ ਤੋਂ ਬਾਅਦ ਅਸੀਂ ਆਪਸ ਵਿੱਚ ਫਟ ਗਏ। ਕਦੇ ਕੋਈ ਮੈਂਬਰ ਨਹੀਂ ਆਉਂਦਾ। ਹੁਣ ਜਿਹੜੇ 31 ਮੈਂਬਰ ਆਉਂਦੇ ਨੇ, ਉਹਨੂੰ ਪਤਾ ਨਹੀਂ ਕਿਸੇ ਨੂੰ ਵੀ 31 ਵੀ ਕਿਹੜੇ ਕਿਹੜੇ ਸੀ, ਕਿਹੜੇ ਨਹੀਂ। ਅਸੀਂ ਤਾਂ ਇਹ ਕਹਿੰਦੇ ਵੀ ਦੇਖੋ, ਮੋਰਚਾ ਹੱਲ ਹੋਣਾ ਚਾਹੀਦਾ। ਸਾਨੂੰ ਨਾ ਤਾਂ ਪ੍ਰਧਾਨਗੀਆਂ ਦੀ, ਨਾ ਕਮੇਟੀ ਦੇ ਮੈਂਬਰ ਦੇ ਬਣਨ ਦੀ ਲੋੜ ਆ। ਅਸੀਂ ਤਾਂ ਸੇਵਾ ਕਰਨੀ ਹੈ ਪੰਥ ਦੀ। ਜਿਵੇਂ ਉਹ ਐਕਸ਼ਨ ਲੈਣਗੇ, ਜਿਹੜਾ ਫੈਸਲਾ ਲੈਣਗੇ, ਸਾਨੂੰ ਤਾਂ ਉਹ ਮਨਜ਼ੂਰ ਆ। ਨਾ ਅਸੀਂ ਆਪਦੇ ਤੌਰ ਤੇ ਕੋਈ ਫੈਸਲਾ ਕੀਤਾ, ਨਾ ਅਸੀਂ ਕਰਨਾ।
ਬਾਬਾ ਜੀ, ਕੱਲ੍ਹ ਨੂੰ ਮੰਨ ਲਓ ਪ੍ਰਸ਼ਾਸਨ ਹੈ ਜਿਹੜਾ ਵੱਡੀ ਤਾਦਾਦ ਦੇ ਵਿੱਚ ਜਿਸ ਹਿਸਾਬ ਦੇ ਨਾਲ ਦੂਜੇ ਮੋਰਚਿਆਂ ਤੇ ਐਕਸ਼ਨ ਹੋਇਆ, ਐਕਸ਼ਨ ਕਰਨ ਵਾਸਤੇ ਆਉਂਦਾ ਹੈ, ਕੀ ਲੱਗਦਾ ਕਿ ਫਿਰ ਜਿਹੜਾ ਤੁਹਾਡਾ ਡਿਸੀਜਨ ਹੈ ਉਹ ਕਿਸ ਤਰ੍ਹਾਂ ਦਾ ਹੋਊਗਾ?
ਇਹ ਅਸੀਂ ਮੌਕੇ ਤੇ ਡਿਸੀਜਨ ਲਵਾਂਗੇ ਵੀ ਕੀ ਕਿਹੜੇ ਹਿਸਾਬ ਨਾਲ ਚੱਲਦੇ ਹਾਂ ਅਸੀਂ। ਪਹਿਲਾ ਕੰਮ ਆ ਤਾਲਮੇਲ ਕਮੇਟੀ ਦਾ, ਉਸ ਤੋਂ ਬਾਅਦ ਫਿਰ ਦੂਜਾ ਡਿਸੀਜਨ ਸਾਡਾ ਹੋਊਗਾ ਫੌਜ ਦਾ। ਅਸੀਂ ਕਿਵੇਂ ਉਹਨਾਂ ਨਾਲ ਨਿਬੜਨਾ, ਕੀ ਕਹਿਣਾ ਉਹਨਾਂ ਨੂੰ। ਦੇਖੋ, ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ, ਅਸੀਂ ਤਾਂ ਬੈਠੇ ਹਾਂ, ਰਾਹ ਵੀ ਚੱਲਦਾ, ਸੜਕ ਵੀ ਚੱਲਦੀ ਆ, ਕੋਈ ਦੁੱਖ ਤਕਲੀਫ ਤਾਂ ਹੈ ਨਹੀਂ। ਇੱਕੋ ਹੀ ਇਹਨਾਂ ਨੂੰ ਪ੍ਰੋਬਲਮ ਆ, ਬਹਾਨਾ ਵੀ ਪਰਲੀ ਜਿਹੜੀ ਦੋ ਸੜਕਾਂ ਨੇ, ਇਹ ਸੀਐਮ ਦੇ ਜਿਹੜੇ ਘਰ ਨੂੰ ਜਾਂਦੀ ਆ ਉਹ ਕੋਠੀ ਨੂੰ ਇੱਧਰ ਜਿਹੜਾ ਹੁਣ ਅੰਦਰ ਉਹ ਖੋਲ੍ਹੀ ਜਾਵੇ। ਉਸ ਦੇ ਸ਼ੈੱਡ ਪਾਏ ਹੋਏ ਨੇ, ਉਹ 'ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਤੇ ਦੂਸਰਾ ਨੰਬਰ ਇਹ ਜਿਹੜਾ ਸੁਪਰੀਮ ਕੋਰਟ ਆ ਭਾਰਤ ਦਾ, ਉਹਦੇ ਵਿੱਚ ਫੈਸਲਾ ਆਇਆ ਹੋਇਆ ਵੀ ਇਹ ਉਨਾ ਚਿਰ ਬੰਦ ਰਹੂਗੀ ਸੜਕ ਜਿੰਨਾ ਚਿਰ ਜਿਹੜੀ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਨੇ ਉਹ ਹੱਲ ਨਹੀਂ ਹੁੰਦਾ। ਇਹ ਸੁਪਰੀਮ ਕੋਰਟ ਦੇ ਆਰਡਰ ਨੇ। ਹੁਣ ਜੇ ਸੁਪਰੀਮ ਕੋਰਟ ਦੇ ਆਰਡਰ ਨੂੰ ਸਰਕਾਰ ਉਹ ਕਰਦੀ ਆ, ਨਹੀਂ ਮੰਨਦੀ, ਤੇ ਫਿਰ ਕੋਰਟ ਤਾਂ ਹੈਗਾ ਹੀ ਆ, ਫਿਰ ਉਹ ਕੀ ਐਕਸ਼ਨ ਲੈਂਦਾ ਇਹ ਫਿਰ ਸਮਾਂ ਦੱਸੂਗਾ।
ਬਿਲਕੁਲ।
ਪਰ ਕੋਰਟ ਦੇ ਆਰਡਰ ਨੇ ਇਸ ਨੂੰ।
ਬਿਲਕੁਲ। ਕਿਸਾਨਾਂ ਦੇ ਉੱਪਰ ਵੱਡੇ ਹੋਏ ਐਕਸ਼ਨ ਤੋਂ ਬਾਅਦ ਕੌਮੀ ਇਨਸਾਫ ਮੋਰਚੇ ਦੇ ਵਿੱਚ ਲੰਬੇ ਸਮੇਂ ਤੋਂ ਡਟੇ ਹੋਏ ਬਾਬਾ ਰਾਜਾ ਰਾਜ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਦੱਸਿਆ ਕਿ ਜੇ ਪ੍ਰਸ਼ਾਸਨ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਆ ਕੇ ਇੱਥੇ ਮੋਰਚਾ ਉਠਾਉਣ ਨੂੰ ਕੋਈ ਰੂਪਰੇਖਾ ਘੜੀ ਜਾਂਦੀ ਹੈ ਤਾਂ ਉਸ ਦੇ ਬਾਬਤ ਮੌਕੇ ਤੇ ਹੀ ਕੋਈ ਨਾ ਕੋਈ ਰਿਐਕਟ ਹੈ ਜਿਹੜਾ ਉਹ ਸਮੇਂ ਦੇ ਹਿਸਾਬ ਦੇ ਨਾਲ ਲਿਆ ਜਾ ਸਕਦਾ ਹੈ। ਅੱਗੇ ਵੀ ਦੇਖਣਾ ਹੋਵੇਗਾ ਕਿ ਨਿਹੰਗ ਸਿੰਘ ਜਿਹੜੀਆਂ ਫੌਜਾਂ ਸੰਗਤ ਦੇ ਨਾਲ ਡਟੀਆਂ ਹੋਈਆਂ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਭਵਿੱਖ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਪਰੇਖਾ ਹੈ ਉਹ ਵੀ ਕਾਬਲੇ ਗੌਰ ਹੋਵੇਗੀ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਰਜਿੰਦਰ ਸਿੰਘ ਗੱਲਬਾਤ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।